ਨਮਸਕਾਰ, ਮੈਂ ਡਾਕਟਰ ਸਾਹਿਲ ਅਰੋੜਾ, ASHUTOSH HOSPITAL Sunam ਤੋਂ। ਅੱਜ ਆਪਾਂ ਤੁਹਾਨੂੰ ਇੱਕ ਲਾਈਵ ਪੇਸ਼ੈਂਟ ਦਿਖਾਵਾਂਗੇ ਜਿਨ੍ਹਾਂ ਦੇ ਵਿੱਚ ਆਰਏ ਦਾ ਪੇਸ਼ੈਂਟ ਹੈ। ਤੁਸੀਂ ਸਮਝਦੇ ਹੋ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਇਸ ਮਹੀਨੇ ਵਿੱਚ ਆਰਏ ਦੀ ਜੋ ਪੇਨ ਹੈ ਬਹੁਤ ਵੱਧ ਜਾਂਦੇ ਹੈ। ਵਿਦਇਨ ਵਨ ਮੰਥ ਇਸ ਪੇਸ਼ੈਂਟ ਦੀ ਰਿਪੋਰਟ ਹੈ, ਜੋ ਇੱਕ ਪਹਿਲੇ ਰਿਪੋਰਟ ਆਈ ਸੀਗੀ ਸੋਲਾਂ ਜੁਲਾਈ, ਸੋਲਾਂ ਜੁਲਾਈ ਨੂੰ ਇਹ ਰਿਪੋਰਟ ਆਈ ਸੀ, ਜਿਸ ਦੇ ਵਿੱਚ ਗਠੀਏ ਜੋ ਆਇਆ ਸੀਗਾ ਇਕਸਠ ਪਰਸੈਂਟ ਆਰਏ ਫੈਕਟਰ ਆਇਆ ਸੀਗਾ। ਔਰ ਠੀਕ ਇੱਕ ਮਹੀਨੇ ਬਾਅਦ ਚੌਦਾਂ ਅਗਸਤ ਨੂੰ ਅਸੀਂ ਇਹ ਰਿਪੋਰਟ ਸੀਆਰਐਲ ਲੈਬ ਤੋਂ ਕਰਵਾਈ ਹੈ, ਜਿਸ ਵਿੱਚ ਜੋ ਰਿਜ਼ਲਟ ਹੈ ਤੀਹ ਪਰਸੈਂਟ ਸਿਰਫ ਗਠੀਆ ਰਹਿ ਗਿਆ। ਇਹ ਆਯੁਰਵੇਦ ਦਾ ਚਮਤਕਾਰ, ਪੇਸ਼ੈਂਟ ਦੀ ਅਹ, ਮਿਹਨਤ ਅਤੇ ਸਾਡੀ ਦਵਾਈ ਦੇ ਦੁਆਰਾ ਪੇਸ਼ੈਂਟ ਨੇ ਬਹੁਤ ਅੱਛਾ ਰਿਜ਼ਲਟ ਮਿਲਿਆ। ਹੁਣ ਤੁਸੀਂ ਪੇਸ਼ੈਂਟ ਨਾਲ ਵੀ ਡਿਸਕਸ ਕਰਦੇ ਆ। ਤੁਹਾਨੂੰ ਹੁਣ ਕਿਵੇਂ ਲੱਗਦਾ, ਕਿਸ ਤਰ੍ਹਾਂ ਅਹ, ਦਾ ਤੁਸੀਂ ਫੀਲ ਕਰ ਰਹੇ ਹੋ ਇਹ ਦਵਾਈ ਨਾਲ? ਇੱਕ ਮਹੀਨੇ 'ਚ?
ਮੈਨੂੰ ਬਹੁਤ ਬਹੁਤ ਠੀਕ ਲੱਗਦਾ ਜੀ ਆਪਦੇ ਆਪ ਨੂੰ। ਮੈਂ ਕਹਿੰਦਾ ਮੈਂ ਠੀਕ ਹਾਂ।
ਤੁਹਾਨੂੰ ਇਹ
ਮੈਨੂੰ ਅੱਜ ਕੋਈ ਤਕਲੀਫ ਨਹੀਂ ਲੱਗ ਰਹੀ।
ਦਰਦ ਵਗੈਰਾ ਕੋਈ ਕੋਈ ਦਿੱਕਤ?
ਕੁਛ ਨਹੀਂ ਹੈ ਕੋਈ ਦਰਦ ਹਾਂ।
ਬਿਲਕੁਲ ਠੀਕ ਹੈ। ਤੁਸੀਂ ਸੈਟੀਸਫਾਈ ਹੋ ਇਸ ਇਲਾਜ ਤੋਂ?
ਮੈਂ ਇਹ ਤੋਂ ਬਹੁਤ ਖੁਸ਼ ਹਾਂ। ਮੈਂ ਹਰੇਕ ਨੂੰ ਕਹਿੰਦਾ ਵੀ ਆਓ ਉਰੇ ਸੁਨਾਮ ਚ ਆਓ ਤੇ ਸਭ ਤੋਂ ਵਧੀਆ ਦਵਾਈ ਹੈ ਆਯੁਰਵੈਦਿਕ, ਇਸ ਦਵਾਈ ਲਓ।
ਦੋਸਤੋ, ਆਯੁਰਵੇਦ ਅਪਣਾਓ, ਰੋਗ ਭਜਾਓ। ਧੰਨਵਾਦ। ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਹਸਪਤਾਲ ਦਾ ਨੰਬਰ ਹੈ ਅਠਾਨਵੇਂ ਜ਼ੀਰੋ ਤੇਤੀ ਚੁਹੱਤਰ ਤਿੰਨ ਸੌ ਤੇਤੀ, ਆਸ਼ੂਤੋਸ਼ ਹਸਪਤਾਲ ਸੁਨਾਮ, ਬੁਢਲਾਡਾ ਤੇ ਮਾਨਸਾ। ਧੰਨਵਾਦ।